ਲਓ ਵੀ ਕੁਲਜੀਤ ਕਵਰ ਵਾਲੇ ਦਾ ਬੱਕਰਾ ਸੀਗਾ। ਤੇ ਬਾਈ ਕੀ ਮੰਗਿਆ ਸੀਗਾ?
ਸੱਤ ਹਜ਼ਾਰ ਰੁਪਏ।
ਸੱਤ ਹਜ਼ਾਰ। ਕਿੰਨੇ ਦਾ ਹੋ ਗਿਆ ਸੌਦਾ?
ਸਾਢੇ ਪੰਜ ਦਾ।
ਸਾਢੇ ਪੰਜ ਦਾ। ਜਾਇਜ਼ ਹੋ ਗਿਆ।
ਠੀਕ ਹੈ, ਸਾਢੇ ਪੰਜ ਦਾ।
ਠੀਕ ਠੀਕ ਆ ਬਾਈ। ਲੈਣ ਵਾਲਾ ਕੌਣ ਆ?
ਆ ਬਾਈ ਸੂਰੇ ਵਾਲੇ ਬਾਈ।
ਆਪਣਾ ਪਿੰਡ ਕਿਹੜਾ ਬਾਈ? ਸੂਰੇ ਵਾਲਾ। ਬਹੁਤ ਵਧੀਆ ਬੱਕਰਾ ਮਿਲ ਗਿਆ ਤੈਨੂੰ ਬਾਈ।
ਤਿੰਨ
ਕਾਹਦਾ ਸੌਦਾ ਆਇਆ ਜੀ?
ਹਾਂ ਹੋ ਗਿਆ ਸੌਦਾ ਜੀ। ਹੋਰ ਬਾਈ ਕੀ ਹਾਲ ਸਾਹਿਬ?
ਠੀਕ ਆ, ਕੀ ਹਾਲ ਬਈ?
ਪੰਜ
ਕਾਹਦਾ ਹੈ, ਲੈ ਲਈ ਦਾ?
ਉਹ ਬੱਕਰੇ ਦਾ
ਠੀਕ ਆ।
ਸਾਢੇ ਪੰਜ ਹਜ਼ਾਰ ਦੇ।
ਲਿਖਾਈ ਕਰਾ, ਲਿਖਾਈ ਕਰਾ ਲਾ।
ਬਹੁਤ ਵਧੀਆ ਬੱਕਰਾ, ਵਜਨ ਬਣਾਊਗਾ ਪੂਰਾ। ਚਲੋ ਬਾਈ ਕਰਾ ਲਓ ਲਿਖਾਈ ਬਾਈ। ਲਓ ਵੀ ਬਾਈ ਛਿੰਦੇ ਨੇ ਜੈਤੋ ਵਾਲੇ ਨੇ ਇੱਕ ਬੱਕਰੀ ਵੇਚੀ ਆ ਤੇ ਮਗਰ ਬੱਚਾ ਹੈ ਬਹੁਤ ਸ਼ਾਨਦਾਰ।
ਇੱਕ ਬੱਕਰਾ ਮਗਰ
ਤੇ ਆਹ ਬੱਕਰੀ ਆ ਘੋਨੀ ਬਰਬਰੀ ਲਾਲ ਗੁਲਦਾਰ ਤੇ ਲਾਲ ਗੁਲਦਾਰ ਹੀ ਮਗਰ ਬੱਚਾ ਹੈ। ਤੇ ਬਾਈ ਸੁਰੇਸ਼ ਨੇ ਲਿਆ ਮੁਕਤਸਰ ਵਾਲੇ ਨੇ ਇਹ ਨਗ ਨੌ ਹਜ਼ਾਰ ਦੇ ਲਏ ਤੇ ਲਿਖਾਈ ਤੇ ਪੈਸੇ ਪੂਸੇ ਦੇਤੇ।
ਨੌ ਹਜ਼ਾਰ ਦਾ। ਹਾਂਜੀ ਹਾਂਜੀ।
ਲੈ ਵੀ ਠੀਕ ਆ। ਲਓ ਵੀ ਸੌਦਾ ਹੋਇਆ ਸੀ ਸੂਰੇ ਵਾਲਾ ਬੱਕਰਾ ਮੰਡੀ ਤੇ, ਤੇ ਬਾਈ ਛਿੰਦੇ ਤੋਂ ਲਈ ਹੈ ਜੈਤੋ ਵਾਲੇ ਤੋਂ। ਧੰਨਵਾਦ ਬਾਈ। ਕਿਹਦੇ ਆ ਬਾਈ ਬੱਕਰੇ ਇਹ?
ਲਿਖਾਈ ਤਾਂ ਆਪੋ ਆਪਣੀ ਹੋਣੀ
ਲਿਖਾਈ ਆਪਣੋ ਆਪਣੀ ਬਾਰਾਂ ਬਾਰਾਂ ਹਜ਼ਾਰ ਰੁਪਈਆ ਗਿਣ ਲੈ, ਨਾ ਹੋਵੇ ਨਾ ਕਰਕੇ
ਆਪਣੇ ਆ ਬਾਈ?
ਹਾਂਜੀ,
ਬਸ।
ਕਿਹੜਾ ਪਿੰਡ ਆਪਣਾ?
ਸੂਰੇ ਵਾਲਾ ਹੀ
ਠੀਕ ਆ। ਪੱਠਾ ਕੇ ਬੱਕਰੇ?
ਪੱਠ ਤੇ ਬੱਕਰਾ ਹੈ।
ਉਰਲੀ ਪਾਠਾ ਤੇ ਪਰਲਾ ਬੱਕਰਾ।
ਦੇ ਪੈਸੇ ਪੁੱਤ ਓਏ,
ਪੈਸੇ ਤਾਂ ਦੇ ਦਿਆਂਗੇ,
ਇਹ ਲੈਂਦਾ
ਦੇ ਪੈਸੇ ਫਿਰ ਦੇ।
ਸਾਢੇ ਗਿਆਰਾਂ ਆਖਿਆ ਤਾਇਆ, ਸਹੀ ਹੈ।
ਜੋ ਕਹਿ ਤਾ, ਜੋ ਮੂੰਹ ਕਹਿ ਤਾ ਕਹਿ ਤਾ, ਪੈਸੇ ਦੇ ਦੇ।
ਕਾਲਾ ਲੈਂਦਾ ਕਿ ਛਿੰਦਾ ਲੈਂਦਾ ਜੈਤੋ ਵਾਲਾ?
ਅਸੀਂ ਕੋਈ ਦਲਾਲੀ ਨਹੀਂ ਕਰਦੇ ਫਿਰਦੇ, ਇਹ ਦਲਾਲੀ ਕਰਦੇ ਆ।
ਹਾਂ ਕੀ ਉਧਰਲੇ ਪਾਸੇ ਆ ਜਾ ਬਾਈ। ਕਿੰਨੇ ਦਾ ਕਰਤਾ ਅੰਕਲ?
ਬਾਰਾਂ ਹਜ਼ਾਰ ਦਾ ਨਹੀਂ ਕਰਾਉਂਦੇ ਆਪਣੋ ਆਪਣੀ ਕਰਾ।
ਨਹੀਂ ਨਹੀਂ, ਲਿਖਾਈ ਤਾਂ ਆਪੋ ਆਪਣੀ ਹੁੰਦੀ ਹੈ ਯਾਰ ਬਾਈ।
ਦੋ ਸੌ ਨਾਲ ਤੈਨੂੰ ਮਹਿੰਗਾ ਨਹੀਂ ਸਸਤਾ ਨਹੀਂ। ਪੈਸੇ ਫੜ ਲੈ ਤੂੰ, ਚੁੱਪ ਕਰਕੇ ਪੈਸੇ ਫੜ। ਹੋਰ
ਲਾ ਵੀ ਆਹ ਤਾਂ ਹੋਇਆ ਨਾ ਸੌਦਾ,
ਫੜ ਲੈ, ਫੜ ਲੈ, ਐਵੇਂ ਨਾ ਕਰ। ਸੌਦਾ ਵਿਗਾੜੀ ਦਾ ਨਹੀਂ ਹੁੰਦਾ ਕਿਸੇ ਦਾ, ਸੌਦਾ ਕਰੀ ਕਰਾਈ ਦਾ ਹੁੰਦਾ ਹਮੇਸ਼ਾ।
ਸਵਾਦ ਆ ਗਿਆ। ਲੈ ਆ ਵੇਖ ਲੈ, ਜੇ ਕੋਈ ਸੌਦਾ ਕਰਾਇਆ ਤੇ ਉਹ ਮਾਣ ਵੀ ਰੱਖਿਆ ਉਹਨੇ ਉਹਦਾ।
ਚੌਦਾਂ ਦੇ ਤੇਰਾਂ ਦੇ ਲਿਆਂਦੇ, ਫਿਰ ਬਾਰਾਂ ਦਾ ਤੂੰ ਆਖਦਾ, ਫਿਰ ਫੜਾ ਵੀ ਦਿੱਤੇ।
ਕੋਈ ਫੜਾ, ਕੋਈ ਨਹੀਂ, ਕੋਈ ਨਹੀਂ, ਚੱਲ ਇੰਨੇ ਬਹੁਤ।
ਹਾਂ
ਆਪਾਂ ਕਿਹੜਾ ਮੁੱਕਰਦੇ ਆ।
ਤਾਂ ਵੀ ਛਿੰਦੇ ਨੇ ਲਏ ਆ ਇਹ ਜੈਤੋ ਵਾਲੇ ਨੇ ਦੋਵੇਂ ਜਾਨਵਰ। ਬਹੁਤ ਵਧੀਆ ਸੌਦਾ ਹੋ ਗਿਆ।
ਗਿੱਲ ਗਿੱਲ ਦੁਬਾਰਾ ਫਿਰ।
ਗਿਣ ਲਾ ਬਾਈ। ਲਓ ਵੀ ਆਹ ਬੱਕਰੀ ਪੱਠ ਤੇ ਪਰਲਾ ਬੱਕਰਾ। ਚੰਗੀ ਤਰ੍ਹਾਂ ਤੁਹਾਨੂੰ ਜਾਨਵਰ ਵਿਖਾ ਦਿੰਦੇ ਆ। ਦੇਸੀ ਆ ਤੇ ਹੈ ਵਜਨਦਾਰ।
ਦੋਨਾਂ ਦਾ ਅੱਡੋ ਅੱਡੀ ਪੈਂਦੇ।
ਹਾਂਜੀ ਹਾਂਜੀ ਦੋ ਸੌ ਰੁਪਿਆ ਪਊ ਤੈਨੂੰ ਤੇ ਦੋ ਸੌ ਬਾਈ ਨੂੰ ਪਊਗਾ। ਲਓ ਬਾਈ, ਬਾਈ ਸਾਈਡ ਤੇ ਹੋ ਜੀ, ਬੱਕਰਾ ਵਿਖਾ ਦਈਏ ਹੁਣ ਆਪਾਂ।
ਆ ਫੜ, ਜਾਂ ਤਾਂ ਝੱਲ ਲਈ ਬਾਈ।
ਕੁਲਦੀਪ ਕਰਾਉਂਦਾ ਸੌਦਾ ਕੋਟ ਭਾਈ ਵਾਲਾ।
ਚੱਲੂ ਐ ਦੱਸ, ਉਹ ਖੜ ਜਾ, ਕੋਈ ਨਹੀਂ।
ਲਿਖਾਈ ਤੈਨੂੰ ਕਰਾਉਣੀ ਪਊ, ਪਚਾਸੀ ਸੌ ਦਾ ਲੈ ਜਾ।
ਨਹੀਂ ਬਾਈ, ਬਸ ਸਹੀ ਹੋ ਗਿਆ, ਹੋ ਗਿਆ।
ਉਹ ਠੀਕ ਆ ਹਜ਼ਾਰ ਦਾ। ਲੈ ਦੱਸ,
ਕਿਸੇ ਗੱਲ ਤੇ ਨਹੀਂ ਆਉਂਦਾ ਬਾਈ ਦਾ ਯਾਰ।
ਨਹੀਂ ਬਾਈ, ਗਿਆਰਾਂ ਦਾ ਕਹਿਦਾ ਤੁਹਾਨੂੰ।
ਹੁਣ ਜਮਾ ਐਂਡੀ
ਲੈ ਦਸ ਹਜ਼ਾਰ
ਬਾ ਕਰਦੇ ਫਿਰ, ਕਰਦੇ
ਕਰਾਂਗੇ ਫਿਰ ਹੁਣ।
ਲਿਖਾਈ ਆਪਣੋ ਆਪਣੀ, ਨੌ ਹਜ਼ਾਰ ਰੁਪਇਆ
ਕਰਦੇ ਸਾਂਝਾ ਬੰਦਾ।
ਬਾਈ
ਨੌ
ਲਿਖਾਈ ਆਪਣੋ ਆਪਣੀ,
ਇੱਥੇ ਹੀ ਖੜ ਜਾ।
ਹਜ਼ਾਰ ਰੁਪਿਆ ਜਾ ਯਾਰ ਲੈ ਜਾ।
ਲਿਖਾਓ ਆਪਣੇ ਆਪਣੀ।
ਓ ਬੱਲੇ, ਹੋਰ ਠੀਕ ਆ ਠੀਕ ਆ।
ਇਹਦੀ ਤਾਂ ਮੰਨ ਲਿਆ ਕਰ।
ਠੀਕ ਹੈ, ਸਹੀ ਹੈ।
ਵਾਹ ਬਾਈ ਵਾਹ, ਬਹੁਤ ਵਧੀਆ ਬੱਕਰਾ। ਉਹ ਬਾਈ ਠੱਲੀ ਬੱਕਰਾ ਵਿਖਾਈਏ। ਆਹ ਬੱਕਰਾ ਬੀਟਲ ਆ ਤੇ ਬਹੁਤ ਵਧੀਆ ਬਾਈ ਖਾਰੇ ਵਾਲਿਆਂ ਨੇ ਲਿਆ। ਆਪਣਾ ਪਿੰਡ ਕਿਹੜਾ ਬਾਈ?
ਰਖਾਲਾ ਜੀ।
ਰਖਾਲਾ ਪਿੰਡ ਆ ਬਾਈ ਦਾ, ਨੀਰੇ ਵਾਲਾ ਇਹ। ਕੀ ਨਾਂ ਆਪਣਾ?
ਭੋਲਾ ਜੀ।
ਭੋਲਾ। ਤੇ ਲਾਈਨ ਵਾਲੇ ਬਾਈ ਦਾ ਕੀ ਨਾਂ ਹੈ?
ਖਾਰੇ ਤੋਂ ਗੁਰਚਰਨ ਸਿੰਘ।
ਗੁਰਚਰਨ ਸਿੰਘ।
ਗੁਰਚਰਨ ਸਿੰਘ, ਪਿੰਡ ਖਾਰਾ।
ਤੇ ਕਿੰਨੇ ਦਾ ਹੋ ਗਿਆ ਬਾਈ?
ਨੌ ਹਜ਼ਾਰ ਦਾ ਬਈ, ਲਿਖਾਈ ਆਪੋ ਆਪਦੀ।
ਪੂਰੇ ਨੌ ਹਜ਼ਾਰ ਦਾ ਆਪੋ ਆਪਣੀ ਲਿਖਾਈ ਤੇ ਕੁਲਦੀਪ ਕੋਟ ਭਾਈ ਵਾਲੇ ਨੇ ਇਹ ਸੌਦਾ ਕਰਾਇਆ।
ਲਓ ਜੀ ਨੌ ਹਜ਼ਾਰ ਰੁਪਏ।
ਇਹ ਚੌਥੀ ਵਾਰੀ ਤੁਸੀਂ ਬੱਕਰੇ ਤੇ ਲੱਗੇ ਆ ਇਹਦੇ ਤੇ।
ਬਾਈ ਮੈਂ ਓਏ ਯਾਰ ਇਹ ਵੀ ਕੱਚੀਆਂ ਹੀ ਗੱਲਾਂ ਕਰੇ।
ਬਹੁਤ ਇੱਥੇ ਹੀ ਬਹੁਤ ਪੈਸੇ ਲੱਗੇ ਸੀ।
ਮੰਡੀ ਲੱਗਾ ਵੀ ਇੰਨੀ ਲੋ
ਜਿੱਦਣ ਮਿਲਣਾ ਉਧਰ ਹੀ ਮਿਲਣਾ, ਗੱਲ ਤੇ ਬਸ ਇੱਕ ਹੁੰਦਾ। ਲਓ ਜੀ
ਕਰ ਖਰੇ ਠੰਡ ਹੈਗੀ ਆ, ਜੇਬ ਘਰ ਨਹੀਂ ਗਈ।
ਦਸ ਹਜ਼ਾਰ ਆਪਾਂ ਇਦੋਂ
ਬੜਾ ਫਰਕ ਕੱਢ ਦੇ ਆਲਾ ਯਾਰ ਬਾਈ ਤਾਂ ਨਹੀਂ ਬੋਲਦਾ ਜਾਂ ਸਾਢੇ ਬਾਰਾਂ।
ਸਾਡੇ
ਖੁਸ਼ ਹੋ ਕੇ ਜਾ ਪਾ ਖੁਸ਼ ਹੋ ਕੇ।
ਮੈਂ ਤੈਨੂੰ ਦੇਣ ਵਾਲੀ ਗੱਲ ਕਰਦਾ।
ਉਹ ਤੂੰ ਚੌੜਾ ਨਾਲੇ ਕਹਿੰਦਾ ਜਾਣਾ ਹੈਗਾ ਹੁਣ ਮੂੰਹ ਲੈ ਹੋਰ ਕੀ
ਲਿਖਾਈ ਤੈਨੂੰ ਕਰਵਾਉਣੀ ਪਊਗੀ। ਸਾਢੇ ਬਾਰਾਂ ਚ ਮੇਰੀ ਗੱਲ ਸੁਣ ਲੈ।
ਲਿਖਾਈਆਂ ਵੀ ਜਦੋਂ ਨਾ ਮਹਿੰਗੇ ਹੁੰਦੇ ਕੋਈ ਸਾਡੇ ਨਹੀਂ ਯਾਰ ਮੈਂ ਜਾਣਦਾ ਲਿਖਾਈਆਂ ਵੀ
ਖੜ ਜਾ ਓਏ ਤੂੰ। ਬਣੀ ਜਾਂਦੀ ਆ, ਪਾਸੇ ਹੋ ਜਾ।
ਵੀਡੀਓ ਬਣੀ ਜਾ, ਮੈਂ ਤੇਰੀ ਬਦਨਾਮੀ ਕਰੂ ਚਾਚਾ ਭੈਣ।
ਓ ਯਾਰ ਗੱਲ ਸੁਣ, ਗਾਲ ਨਾ ਕੱਢੀ ਬੁੱਗਿਆ।
ਹਾਂ ਪਰ ਯਾਰ ਗੱਲ ਨਹੀਂ ਸੁਣਦੇ
ਆ ਚੱਲਦੀ ਵੀਡੀਓ 'ਚ ਮੈਂ ਤਾਂ ਤੇਰੇ ਕਰਕੇ ਬੰਦ ਕਰੀ
ਸਾਰੇ ਬੁੜੀਆਂ ਕੁੜੀਆਂ ਵੇਂਦੀਆਂ ਭੈਣਾਂ ਗਾਲ ਮੰਦਾ ਨਹੀਂ ਕੱਢਣਾ। ਬੋਲ ਕਰਤਾ ਸਾਢੇ ਬਾਰਾਂ ਦਾ ਮਕਾਨ।
ਪਤਾ ਚੱਕਰ ਕੀ ਹੈ, ਆਹੀ ਤਾਂ ਉਹ ਗੱਡੀ ਵਾਲਾ ਕਲੀ ਕਰੀ ਜਾਂਦਾ ਤਾਂ ਕਰਕੇ ਕਿਹਾ ਵੀ ਚੱਲ।
ਕਿਹੜਾ ਪਿੰਡ ਆਪਣਾ ਬਾਈ?
ਕਿੰਨੇ ਦਾ ਕਹਿੰਦਾ ਤੂੰ ਕੋਈ ਕਹਦੇ ਹਾਂ
ਮੈਂ ਪੰਦਰਾਂ ਤੇ ਲਿਖਿਆ, ਦੇਣ ਵਾਲੀ ਗੱਲ ਕਰ।
ਸਾਢੇ ਬਾਰਾਂ ਦਾ।
ਬਾਰਾਂ ਦਾ ਕਿਹਾ ਸੀਗਾ, ਸਾਢੇ ਬਾਰਾਂ ਤੂੰ ਕਹਿ ਤਾਂ ਮੂੰਹ ਲਿਖਾਈ ਬਾਈ ਕਰਵਾਊਗਾ।
ਚੱਲ ਜਾਣਾ ਚੌਦਾਂ ਦਾ।
ਲਾਈ ਬਾਈ ਲਿਖਾਈ ਕਰਵਾਊਗਾ।
ਜਾ ਬਾਈ ਲਿਖਾਈ ਕਰਾ ਲਈ ਯਾਰ, ਜਾ ਹੋ ਗਿਆ ਯਾਰ ਸਾਢੇ ਬਾਰਾਂ ਦਾ। ਜਾ ਲਿਖਾਈ।
ਪੈਸੇ ਇੱਕ ਮਿੰਟ, ਪੈਸੇ ਗੂਗਲ ਪੇ।
ਗੂਗਲ ਪੇ
ਤਰੀਕੇ ਤੇ ਕਰਾ ਲੈਂਦੇ।
ਹਾਂ ਬਾਈ, ਸਾਢੇ ਬਾਰਾਂ ਹਜ਼ਾਰ ਦਾ ਹੋ ਗਿਆ।
ਹਾਂ ਬਾਈ।
ਲਿਖਾਈ ਕਿਵੇਂ? ਲਿਖਾਈ ਲਿਖਾਈ ਇਹੀ ਕਰਾਊਗਾ ਬਾਈ।
ਆਈ ਕਰਾਊਗਾ।
ਲਓ ਵੀ ਆਹ ਬੱਕਰੇ ਦਾ ਸੌਦਾ ਹੋਇਆ।
ਚੱਲ ਲਿਖਾ ਦੇ।
ਰਣਜੀਤ ਗੁਰੂ ਕੇ ਕੋਠੇ ਵਾਲਾ ਇਹ ਬੱਕਰਾ, ਇਹਦਾ ਸੌਦਾ ਹੋਇਆ।
ਖੁਸ਼ ਹੋ ਕੇ ਬਾਈ ਨੇ ਦਿੱਤਾ ਐ, ਸੌਦਾ ਦੇਈਦਾ ਹੁੰਦਾ।
ਤੇ ਬਾਈ ਝੋਟੀ ਵਾਲੇ ਵਾਲੇ ਨੇ ਵੇਚਿਆ ਸਾਢੇ ਬਾਰਾਂ ਚ, ਲਿਖਾਈ ਉਹਨੇ ਕਰਾਈ। ਬਹੁਤ ਬਹੁਤ ਧੰਨਵਾਦ। ਲਓ ਵੀ ਇੱਕ ਬੱਕਰੀ ਦਾ ਸੌਦਾ ਹੋਇਆ, ਬਾਈ ਜੈਲੀ ਨੇ ਲਈ ਆ ਸੂਰਘੁਰੀ ਵਾਲੇ ਨੇ, ਤੇ ਬਾਈ ਜਗਰੂਪ ਮੱਲਣ ਨੇ ਵੇਚੀ ਆ। ਬੱਕਰੀ ਵੀ ਤੁਹਾਨੂੰ ਦਿਖਾਉਣੇ ਆ ਪੂਰੇ ਸੱਠ।
ਲੈ ਲੈ ਕੱਟ ਕੱਟ ਮੈਂ ਭਰਨੇ ਆ ਪੈਸਾ, ਮਾਂ ਲਈ ਬੈਠਾ ਮੈਂ
ਉਹਨੂੰ ਦੇ ਦੇ, ਮੈਂ ਖੋਲ ਦਿਆਂ।
ਲਓ ਵੀ ਆਹ ਬੱਕਰੀ ਦਾ ਸੌਦਾ ਹੋਇਆ ਸਾਢੇ ਦਸ ਹਜ਼ਾਰ।
ਫੋਟੋ ਸਾਡੇ ਬੰਦੇ ਫੋਟੋ ਸਾਡੇ।
ਹੈ।
ਮੈਂ ਜਾਣਾ ਹੀ ਹੈ, ਚਲ ਆਪ ਮੈਂ
ਹੁਣ ਇੱਥੇ ਲਿਆ।
ਲੈ ਵੀ
ਆ ਪ੍ਰਧਾਨ ਉਹਦੇ ਆ ਯਾਰ। ਉਰੇ ਆ, ਫੜ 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 ਖੜਾ ਆ ਜਾ।
ਲਓ ਵੀ ਆ ਦੋ ਬੱਚਿਆਂ ਦਾ ਸੌਦਾ ਹੁੰਦਾ, ਦੋਨੇ ਚਿੱਟੀ ਅੱਖ ਦੇ ਆ, ਬਰਬਰੀ ਨਸਲ ਦੇ। ਇਹਨੂੰ ਸੰਭਾਲ ਲਾ।
ਓਏ ਆ ਜਾ ਛਿੰਦੇ।
ਤੇ ਛਿੰਦੇ ਜੈਤੋ ਵਾਲੇ ਕੋਲੇ ਆ ਇਹ ਪੱਠ ਬੱਕਰਾ।
ਉਹ ਨਹੀਂ।
ਦੇ ਛੰਦੇ
ਨਹੀਂ ਹੁਣ ਉਹਨੂੰ ਪਤਾ, ਮੈਂ ਆਪ ਹੀ ਨਹੀਂ ਮੁੜ ਕੇ ਰਾਜੀ ਉਹਦੇ।
ਲਓ ਵੀ ਜੋੜਾ ਹੈ ਬੱਚਿਆਂ ਦਾ।
ਨਹੀਂ ਯਾਰ ਵੱਡੇ ਬਾਈ ਯਾਰ, ਘਾਟੇ ਨੂੰ ਤੈਨੂੰ ਪਤਾ ਕੌਣ ਫਿਰਦਾ ਹੈਗਾ।
ਚੱਲ ਯਾਰ ਲਿਖਾਈ ਤੈਨੂੰ ਛੱਡ ਦਿਆਂਗੇ।
ਉਹ ਨਹੀਂ, ਲਿਖਾਈ ਲਖੂਈ ਪਿੱਛੇ ਵਾਲੀ ਗੱਲ ਹੈ ਨਹੀਂ ਗੀ, ਲਿਖਾਈ ਲਖੂਈ ਵਾਲੀ ਗੱਲ ਹੈ ਨਹੀਂ, ਲੱਖੇ ਯਕੀਨ ਕਰ।
ਨੌ ਆਖਤਾ ਤੂੰ, ਲੈ ਹੁਣ ਨਾ ਬੋਲੀ, ਜਾ ਸਾਢੇ ਨੌ ਦੇ ਹੋ ਗਏ
ਹਾਂ ਬਾਈ,
ਹੋ ਗਏ ਯਾਰ, ਹੋ ਗਏ।
ਉਹ ਨਹੀਂ ਹੋਣੇ ਯਾਰ, ਯਕੀਨ ਕਰ ਲੈ, ਨਹੀਂ
ਜਾ।
ਓਏ ਹੋ ਗਏ, ਫੜ ਲਾ ਜਾ, ਹੋ ਗਏ ਯਾਰ, ਛੱਡ ਦੇ।
ਹੋਣੇ, ਨਹੀਂ ਹੋਣੇ।
ਖੇਤ ਪਰ ਵਾਲੀ ਦੌੜਾ।
ਅਰੇ ਲਿੱਦੜਾ ਖੇਤ ਪਰ ਨਾ ਵੇਚ ਜੋੜਾ।
ਹੁਣ ਵੇਖ ਲੈ ਯਾਰ ਕੀ ਹੈ ਇਹ,
ਨਹੀਂ, ਇਹ ਫਰਕ ਹੈ।
ਫਰਕ ਕਾਹਦਾ ਲਾ ਹੈ ਕਿ ਨਹੀਂ?
ਰਣਜੀਤ, ਰਣਜੀਤ ਤੈਨੂੰ ਪਤਾ ਹੈਗਾ ਮੈਂ ਪੰਜ ਚਾਰ ਸੌ ਪਿੱਛੇ ਲੱਗਣ ਵਾਲਾ ਬੰਦਾ ਹੈਗਾ।
ਛਿੰਦੇ ਉਰੇ ਆਈ ਜਾਂ ਪ੍ਰਧਾਨ ਕਰਤੇ ਜਾਂ ਕਰਤੇ।
ਉਹ ਨਹੀਂ ਹੋਣੇ ਯਾਰ, ਕਿੱਥੋਂ?
ਹੋ ਗਏ ਯਾਰ ਛਿੰਦੇ ਯਾਰ, ਐਵੇਂ ਮਾਰੀ ਜਾਂਦਾ।
ਜਾ ਹੁਣ ਹੁਣ ਦੇ ਦੇ।
ਓ ਯਾਰ ਕਹਿ ਦੇ ਯਾਰ,
ਹੋ ਗਏ, ਹੋ
ਉਹ ਕੁਛ ਨਹੀਂ ਹੁੰਦਾ,
ਉਹ ਨਹੀਂ ਹੋਣੇ, ਯਕੀਨ ਕਰ
ਗਏ, ਦੇ ਪੈਸੇ ਪ੍ਰਧਾਨ ਯਾਰ ਦੇ।
ਦੇ ਦੇ।
ਲੈ ਯਾਰ। ਕੋਈ ਉਹ
ਹੋ ਗਏ ਬੱਚੇ
ਦੋ ਹਜ਼ਾਰ ਉੱਚੇ ਕਰਤੇ ਉਹਦੀ ਰੇਂਜ ਚੋਂ।
ਕਹਿੰਦਾ ਕਹਿ ਕਾਨੂੰਨ
ਉਹਨੇ ਨਾ ਮੋੜੇ, ਜਾ ਦੇ ਪੈਸੇ ਯਾਰ।
ਅੱਟਾ ਉਰੇ।
ਉਹ ਯਾਰ ਮੰਨਿਆ ਕਰੋ ਕਿਸੇ ਦੀ ਆ, ਹੁਣ ਸਾਰੇ ਬੰਦੇ ਸਿਆਣੇ ਆ।
ਨਹੀਂ ਹੋਣੇ, ਯਕੀਨ ਕਰ ਲੈ।
ਜਾਂ ਗੂਗਲ ਪੇ।
ਉਹ ਦੇ ਦੇ ਯਾਰ, ਐ ਕਿਉਂ ਖੜ ਜਾ, ਆ ਬੰਦ ਤਾਂ ਕਰ ਦੇ,
ਤੈਨੂੰ ਮੈਂ ਗੱਲ ਦੱਸਾਂ, ਉਰੇ ਆ, ਸਮਝ ਤਾਂ ਸਹੀ। ਸਮਝ ਗਈ ਆ ਯਾਰ।
ਉਹ ਲੱਗ ਜਾ, ਬਹੁਤ ਆ ਬੱਚੇ ਤਾਂ ਹੈਗੇ ਆ।
ਨਹੀਂ ਯਾਰ, ਲੱਖੇ ਨੂੰ ਸਮਝਾਤਾ ਮੈਂ, ਜੋ ਗੱਲ ਕਹਿਤੀ ਨਾ ਉਹ ਤਾਂ ਆਪਾਂ ਤੈਨੂੰ ਪਤਾ।
ਦੇ ਦੇ। ਲਓ ਵੀ ਆ ਬੱਕਰੇ ਪੱਠ ਤੇ ਬੱਕਰਾ ਚਿੱਟੀ ਅੱਖ ਦੇ ਬਾਈ, ਖੁੱਲਾ ਕਰਕੇ ਛੱਡਦੀ, ਹੁਣ ਇਹ ਵਿਖਾਉਣੇ ਆ।
ਉਹਨੇ ਲੱਗਾ ਕੰਡਾ ਆ ਪੰਜ
ਹਾਂ ਕਰਤਾ ਕਰਤਾ, ਹੋਰ ਬਾਈ ਦੋਵਾਂ ਦਾ ਕਰਤਾ।
ਨਹੀਂ ਨਹੀਂ।
ਲਓ ਬਾਈ
ਆ ਰੱਸੀ ਦਾ ਪਾ ਕੋਈ
ਆ ਦੋਵੇਂ ਬੱਚੇ ਚਿੱਟੀ ਅੱਖ ਦੇ ਆ।
ਪਿੰਜਰੇ 'ਚ ਹੀ ਛੱਡੇ ਪਏ ਸੀ, ਦੂਜੇ ਵੀ ਨਿਕਲ ਜਾਣਗੇ ਹੋਈ ਮੜੇ ਕੰਮ।
ਇਹ ਬਾਈ ਭੋਲੇ ਨੇ ਲਏ ਆ, ਨੀਰੇ ਵਾਲੇ ਨੇ, ਰਖਾਲਾ ਪਿੰਡ ਆ ਇਹਦਾ, ਤੇ ਬਾਈ ਦਾ ਜੈਤੋ ਆ, ਛਿੰਦੇ ਦਾ ਪਿੰਡ, ਤੇ ਬਰਬਰੀ ਤੇ ਹੀ ਕੰਮ ਕਰਦਾ ਆਮ ਤੌਰ ਤੇ, ਤੇ ਬਹੁਤ ਚੰਗੇ ਬੱਚੇ ਆ। ਹਾਂ ਬਾਈ ਕਿੰਨੇ ਦੇ ਹੋ ਗਏ? ਕਿੰਨੇ ਦੇ ਹੋ ਗਏ?
ਕਢਾਇਆ ਗਿਆ।
ਗਿਆਰਾਂ ਹਜ਼ਾਰ ਦੇ ਹੋ ਗਏ ਨਾ? ਸ਼ਾਇਦ ਜਾਇਜ਼ ਆ ਬਾਈ ਤੈਨੂੰ? ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ ਬਾਈ।
ਠੀਕ ਆ ਬਾਈ, ਠੀਕ ਆ ਲੈ ਬਾਈ,
ਲੈ ਵੀ ਗਿਣ ਲਾ ਪੈਸੇ, ਖਰੇ ਕਰ ਲਾ।
ਲਿਖਾ ਦੇ।
ਇਹ ਜਾਂਦੇ ਸੌਦੇ ਆ ਦੋਸਤੋ, ਅੱਠ ਨੌ ਅੱਠ ਨੌ ਲੱਗੀ ਜਾਂਦਾ ਸੀ, ਅਖੀਰ ਦਸ ਲੱਗ ਗਿਆ, ਤੇ ਅਖੀਰ ਤੇ ਇਹਦੇ ਗਿਆਰਾਂ ਹਜ਼ਾਰ ਦੇ ਬੱਚੇ ਵੇਚਤੇ। ਦੋਨੇ ਚਿੱਟੀ ਅੱਖ ਦੇ ਆ, ਇੱਕ ਸਿੰਗਾਂ ਵਾਲਾ ਤੇ ਇੱਕ ਘੋਨੀ ਆ ਪਾਠਾ ਜਿਹੜੀ।
ਅੱਸੀ ਛੇ ਚਾਲੀ
ਨੰਬਰ ਦੱਸੀ ਬਾਈ ਜੇ ਕਿਸੇ ਨੇ ਖਰੀਦਣੇ ਆ ਤਾਂ।
ਬਿਆਸੀ ਛੇ ਸੌ ਚਾਲੀ ਪੈਂਤੀ ਪੰਜ ਸੌ ਦੋ।
ਬਿਆਸੀ ਛੇ ਸੌ ਚਾਲੀ ਪੈਂਤੀ ਪੰਜ ਸੌ ਦੋ, ਪਿੰਡ ਰਖਾਲਾ ਤੇ ਨਾਮ ਭੋਲਾ ਬਾਈ ਦਾ, ਇਹਦੇ ਨਾਲ ਸੰਪਰਕ ਕਰ ਲਿਓ ਬਾਈ।
ਪੱਚੀ ਕਹੀਏ ਫਿਰ ਉਹ ਗੱਲ
ਦਸ ਫਿਰ ਪੱਕੀ ਗੱਲ ਦੱਸ ਦੇ।
ਤੂੰ ਦੱਸ ਦੇ।
ਪੱਚੀ ਪੱਚੀ ਹਜ਼ਾਰ ਦੋਵਾਂ ਦਾ ਮੁੱਲ ਮੰਗਿਆ, ਦੋਵਾਂ ਦਾ ਪੰਜਾਹ ਹਜ਼ਾਰ ਬਣਦਾ।
ਨਹੀਂ ਨਹੀਂ, ਤੇਰੇ ਤੇ ਨਿਬੜਦੇ। ਮੈਂ ਤੀਹ ਹਜ਼ਾਰ ਰੁਪਇਆ।
ਤੇ ਬਾਈ ਆਪਣਾ ਕੀ ਨਾਮ ਬਾਈ ਜੀ?
ਸੰਸਾਰ ਸਿੰਘ ਬਾਈ।
ਸੰਸਾਰ, ਬਹੁਤ ਮਸ਼ਹੂਰ ਵਪਾਰੀ ਆ ਗੂੜੀ ਸੰਗਰ ਦਾ। ਤੇ ਇਹ ਕਿੰਨ ਕਿੰਨਾ ਲਾਇਆ ਬਾਈ ਆਪਾਂ ਇਹਦਾ?
ਇਹ ਤੀਹ ਹਜ਼ਾਰ ਰੁਪਇਆ ਲਾਇਆ ਜੋੜੀ ਦਾ ਬਾਈ ਬੱਕਰਿਆਂ ਦਾ।
ਲਓ ਜੀ ਤੀਹ ਹਜ਼ਾਰ ਲਾਇਆ ਦੋਵਾਂ ਬੱਕਰਿਆਂ ਦਾ ਜੋੜੀ ਦਾ। ਕਿੰਨਾ ਕੁ ਫਰਕ ਆ ਬਾਈ?
ਫਰਕ ਵਾਵਾ
ਫਰਕ ਤਾਂ ਨਿੰਮਾ ਹੀ ਕੱਢੂਗਾ।
ਹਾਂ ਕੱਢੂਗਾ ਤਾਂ ਨਿੰਮਾ ਹੀ।
ਨਹੀਂ, ਤੂੰ ਹੀ ਕੱਢਣਾ, ਮੈਂ ਤਾਂ ਮੈਂ ਤਾਂ ਕੱਢ ਦੂੰ ਜਦੋਂ ਆ ਗਿਆ ਟਿਕਾਣੇ, ਤੈਨੂੰ ਫੜਾ ਦੇ ਰਸਤੇ ਮੈਂ ਚੱਕ ਕੇ ਯਾਰ।
ਲੈ, ਨਹੀਂ ਨਹੀਂ ਨਹੀਂ, ਟਿਕਾਣੇ ਨੂੰ ਤਾਂ ਕੀ ਹੈ ਯਾਰ, ਵੇਖ ਲੈ ਜਾਇਜ਼ ਜਾ ਕਰ ਲਾ ਫਿਰ, ਕਿਉਂ ਵੀ ਮੈਂ ਹੀ ਵੇਚਣੇ, ਸੇਲ ਹੀ ਕਰਨੇ
ਹੋਰ
ਹਾਂ ਤੁਹਾਨੂੰ ਸਾਰਾ ਹੀ ਪਤਾ ਹੁੰਦਾ ਵੀ ਕਿੰਨੇ ਦੇ ਵਿਕਣੇ ਆ ਇਹ।
ਗਾਂ, ਆਪਾਂ ਕਿਹੜਾ ਰੱਖਣੇ ਆ ਇਹ, ਗਾਂ ਹੀ ਸੇਲ ਹੀ ਕਰਨੇ ਆਪਾਂ ਇਹ ਬਾਈ।
ਹਾਂ, ਪਤਾ ਇਹਨੂੰ ਵੀ ਆ ਵੀ ਕਿੱਥੇ ਵਿਕਣੇ ਇਹ।
ਤੇ ਜੇ ਤਾਂ ਕੋਈ ਮਾੜਾ ਮੋਟਾ ਠੰਡ ਹੈਗੀ ਆ ਉਹੋ ਜਿਹੇ ਢੰਗ ਨਾਲ
ਨਹੀਂ ਨਹੀਂ, ਤੋਰੀ ਮਾੜਾ ਜਿਹਾ ਬੱਕਰੀਆਂ ਤੇਰੇ
ਤੋਰ ਖੁੱਲੇ ਕਰ ਪਰੇ ਨੂੰ।
ਦਸ ਫਿਰ ਨਿੰਮਿਆ।
ਬਸ ਤੂੰ ਦੱਸਣਾ ਪੱਕਾ ਆ ਮੁੱਲ ਲਾ ਕੇ ਬਾਹਰ ਲੈ ਜਾ, ਕਿਉਂਕਿ ਤੂੰ ਵੀ ਗਾਂ ਵੇਚਣੇ ਆ।
ਨਹੀਂ ਨਹੀਂ ਨਹੀਂ, ਤੇਰੇ ਤੇ ਨਿਬੜਨੀ ਆ ਬਾਈ।
ਠੀਕ ਆ,
ਤੂੰ ਤੂੰ ਦੱਸ ਦੇ ਵੀ ਇੰਨੇ ਦੇ ਪਾਲਾ ਫਿਰ ਤੇਰੇ ਵਾਸਤੇ।
ਤੂੰ ਰਾਹ ਪਾ ਦੇ ਫਿਰ ਇਹਦੀ।
ਹਾਂ, ਪੱਕੀ ਗੱਲ ਦੱਸ ਦੇ।
ਦੋ ਹਜ਼ਾਰ ਘੱਟ ਦੇ ਦੇ ਯਾਰ।
ਬਾਹਲਾ ਫਰਕ
ਅੜਤਾਲੀ ਹਜ਼ਾਰ,
ਹਾਂ
ਕੀ ਆਖਿਆ ਤੂੰ? ਤੀਹ ਆਖਿਆ ਸੀ ਤੀਹ ਹਜ਼ਾਰ।
ਤੀਹ ਹਜ਼ਾਰ ਆਖਿਆ ਬਾਈ ਨੇ,
ਵੇਖ ਲਾ
ਨਾ ਨਾ ਨਹੀਂ ਨਹੀਂ, ਉਹ ਨਹੀਂ ਖਰਚਾ ਨੇ ਘੰਟਾ
ਖੜੇ ਹੈਂਗੇ।
ਉਹ ਤਾਂ ਜਗਰੂ ਨੇ ਗੱਲ ਸਿਰੇ ਲਾ
ਹਾਂ ਯਾਰ, ਜਗਰੂਪ ਦੇ ਕੰਮ
ਸਿਰੇ ਲਾ ਦੇ ਗੱਲ।
ਸਹੀ ਹੈ। ਨਿੰਮਿਆ ਦੱਸ ਫਿਰ
ਹੈ।
ਤੇਤੀ ਹਜ਼ਾਰ ਰੁਪਈਆ
ਕਿੰਨੇ,
ਤੂੰ ਦੱਸਣਾ ਬਾਈ
ਲਾਤਾ।
ਇੱਕੋ ਹੀ ਦੱਸ ਦੇ, ਇੱਕ ਹੀ ਦੱਸ ਦੇ।
ਯਾਰ, ਤੂੰ ਦੱਸ ਦੇ ਇੱਕ ਹੀ
ਨਵੇੜ ਦੇ ਸੰਸਾਰ, ਨਵੇੜ ਦੇ ਬਾਈ।
ਕੋਈ ਨੀ, ਇੱਕ ਹੀ ਸੱਟ ਮਾਰ ਬਾ, ਉਦੋਂ ਨਾ ਗਾਂਹ ਨਾ ਪਿਛਾਂ, ਤੈਨੂੰ ਫੜਾ ਦਿਆਂਗੇ।
ਕਣ ਪਊਗਾ ਅੱਖ ਚ। ਲੈ ਫੜ ਯਾਰ,
ਹੈਂ
ਚੌਂਤੀ ਹਜ਼ਾਰ ਰੁਪਏ ਲਾਇਆ।
ਡੱਕਾ ਲੱਗਿਆ ਪਿਆ ਲਾਇਆ।
ਚੌਂਤੀ ਨਹੀਂ ਨਹੀਂ
ਠੀਕ ਹੈ ਨਿੰਮਿਆ, ਮੇਰੀ ਸੁਣ ਲੈ ਗੱਲ, ਮੈਂ ਹੀ ਵੇਚਣੇ ਆ, ਖੁਸ਼ ਹੋ ਕੇ ਪਾਉਣਾ ਤਾਂ ਪਾ ਦੇ।
ਓਏ ਰੋਟੀ ਛੱਡ ਦੇ ਇਹਨੂੰ ਵੀ ਬਾਈ ਯਾਰ।
ਨਹੀਂ, ਮੈਂ ਕਿਹਾ ਬਾਹਲੇ
ਵੇਚਣੇ
ਠੀਕ ਹੈ ਨਾ?
ਮਹਿੰਗੇ ਇਹਨੂੰ ਤੂੰ ਨਾ ਪੁੱਛ ਲੈ ਕਿੰਨੇ
ਹਾਂ
ਹਾਂ,
ਕਿੰਨੇ ਦੇ ਬੱਕਰੇ ਲਏ। ਠੀਕ ਆ, ਐ ਇਹਨੂੰ
ਓਏ ਯਾਰ ਐ ਨੀ ਲੈਣ ਦਾ, ਮੈਂ ਗੱਲ ਸੁਣ, ਮੈਂ ਵੀ ਗਾਂ ਸੇਲ ਕਰਨੇ ਆ, ਪਾ ਦੇ। ਠੀਕ ਆ।
ਉਹ ਪਤਾ ਮੈਨੂੰ ਵੀ ਵੇਚਣੇ, ਤਾਂ ਹੀ ਤੈਨੂੰ ਮੁੱਲ ਵੀ ਉੱਦੇ ਕੀਤਾ ਮੈਂ।
ਉਹ ਫਿਰ ਐਵੇਂ ਕਿਉਂ ਚੱਕਰ?
ਉਹ ਮੈਂ ਤੀਹ ਹਜ਼ਾਰ ਇੱਕ ਦਾ ਕਰਦਾ, ਤੈਨੂੰ ਪੱਚੀ ਕੀਤਾ ਮੈਂ ਇਸੇ ਕਰਕੇ, ਮੈਂ ਵਪਾਰੀ ਬੰਦਾ।
ਓਏ ਯਾਰ, ਉਹਦਾ ਤੇਰੀ ਗੱਲ ਠੀਕ ਆ।
ਫਿਰ ਵੀ ਦੋ ਹਜ਼ਾਰ ਛੱਡਤਾ ਤੈਨੂੰ ਹੋਰ।
ਠੀਕ ਆ, ਫਿਰ ਆਪਾਂ ਇਕੱਠੇ ਥੋੜੀ ਲਾਏ
ਫੜ
ਨਿੰਮੇ ਰਾਹ ਪਾ ਕੋਈ ਪੱਕਾ ਹੈ, ਤੂੰ ਛੱਡ, ਤੂੰ ਰਾਹ ਪਾ, ਦਿਲ ਦੀ ਗੱਲ ਕਰ ਫਿਰ ਦੱਸ ਰਹੂ ਗੱਲ ਤੇ ਤੇ ਕਹਿਣ ਦਾ ਸਿਰੇ ਲਾ ਹੁਣ ਤੂੰ ਸਿਰੇ ਲਾ।
ਪੱਕਾ ਆ ਮੁੱਲ ਲਾ, ਪੱਕਾ ਆ। ਹੈਂ ਜਾਂ ਹਜ਼ਾਰ ਹੋਰ ਘੱਟ ਦੇ
ਉਹ ਯਾਰ ਹਜ਼ਾਰ ਦੋ ਹਜ਼ਾਰ ਦੀ ਗੱਲ ਨਾ ਸਿੱਧੀ ਗੱਲ ਦੱਸ ਦੇ, ਤੂੰ ਵਪਾਰੀ ਬੰਦਾ ਹੈ, ਵਪਾਰੀ ਬੰਦਾ।
ਦਿਲੋਂ।
ਹਾਂ,
ਠੀਕ ਹੈ ਨਿੰਮਿਆ, ਪਾ ਦੇ ਨਾ ਮੋੜ।
ਨਹੀਂ ਹੁੰਦੇ ਤਾਂ ਮੈਂ ਦੇ ਦੇਣੇ ਸੀ ਯਾਰ।
ਕਰਾ ਰਣਜੀਤ ਯਾਰ ਨੇੜਾ ਤੇੜਾ,
ਪਕਾ ਹੱਥ ਯਾਰ ਤਾਂ ਦੇ ਤਨ
ਮੂੰਹ ਐ ਨੂੰ ਰੱਖ।
ਮੂੰਹ ਇਧਰ ਕਰ। ਚੱਲ ਹੋ ਗਏ ਯਾਰ, ਬਾਰਾਂ ਰੱਖ ਲੈ ਨਿੰਮੇ, ਰੱਖ ਲੈ
ਜੇ ਜਾ ਯਾਰ ਹੁਣ ਨਿੰਮੇ ਨਾ ਕਰਿਆ ਕਰ।
ਨਹੀਂ ਮੈਂ ਕਿਹਾ ਨਹੀਂ ਨਹੀਂ
ਯਾਰ ਪੈਸੇ, ਗੱਲ ਠੀਕ ਆ।
ਕਿੰਨੇ ਕਹਤੇ ਬਾਈ ਰਣਜੀਤ?
ਉਹ ਨਹੀਂ, ਮੈਂ ਕਿਹਾ ਮਹਿੰਗੇ ਮਹਿੰਗੇ ਬਹੁਤ ਲੈ ਗੁਰੂਆ।
ਠੀਕ ਹੈ ਯਾਰ, ਰੋਟੀ ਬਾਜੂ
ਓ ਜਾ
ਕਿੰਨੇ ਕਹਤੇ ਬਾਈ?
ਲਿਆ
ਪੈਂਤੀ ਹਜ਼ਾਰ
ਉਹਦਾ ਤੇਰੀ ਕਹਾਣੀ
ਬੱਕਰਾ ਪੱਚੀ
ਰੁਪਇਆ ਕਹਤਾ,
ਮੈਂ ਸਮਝ
ਹੈਂ?
ਮੈਂ
ਪੈਂਤੀ ਹਜ਼ਾਰ।
ਆ ਬੱਕਰਾ ਕਹਿੰਦਾ ਪੱਚੀ ਦਾ ਲਿਆ,
ਬਹੁਤ ਲਾ ਦਿਆ ਉਹਨੂੰ, ਪੈਸੇ ਵਧੀਆ ਲਾ ਰੱਖੇ ਤੇ।
ਉਹਦਾ ਤੇਰੀ ਕਹਾਣੀ ਸਮਝ ਗਿਆ ਮੈਂ, ਲਿਆ ਬਈ ਕੋਈ
ਹੁਣ ਪਵਨ ਨੂੰ ਪੁੱਛ ਲਾ।
ਹਾਂ
ਗੱਲ ਕਹਾਣੀ ਚ ਲਿਆ ਤੂੰ ਇਹ
ਹਾਂ
ਬਸ
ਹਾਂ,
ਹੋਰ ਦੱਸ।
ਉਹਦਾ ਪਤਾ ਉਹਦਾ
ਨਿੰਮਿਆ ਠੀਕ ਆ ਯਾਰ, ਰੱਖ
ਪੈਸੇ
ਜਿਹੜੇ ਹਿਸਾਬ ਨਾਲ
ਲਾ ਨਾ ਐਵੇਂ ਭੈ
ਤਾਂ ਬਹੁਤ ਹੈ।
ਨਹੀਂ ਮੈਂ ਅੜਦਾ ਨਹੀਂ ਹੁੰਦਾ ਯਾਰ, ਆਪਾਂ ਦੋ ਚਾਰ ਸਾਲ ਨਹੀਂ ਕਿਤੇ ਵੇਖਿਆ।
ਮੰਨ ਜਾ ਗੱਲ। ਉਹ ਠੀਕ ਆ ਕੰਜਰਾ, ਪੈਂ ਦਸ ਹਜ਼ਾਰ ਫਿਰ
ਤਿੰਨ ਹਜ਼ਾਰ ਤੈਨੂੰ ਮੈਂ ਘੱਟ ਦੂੰਗਾ, ਹੋਰ ਕੀ ਆ।
ਮਰਜ਼ੀ ਆ ਨਿੰਮਿਆ।
ਰਹਿਣ ਦੇ, ਰਹਿਣ ਦੇ,
ਪੈਸੇ ਯਾਰ ਨਿੰਮੇ ਬਹੁਤ ਹੁੰਦੇ
ਪੈਸੇ ਬਹੁਤ ਹੈ।
ਇਹਦਾ ਹੁਣ ਤੂੰ ਲੈਣ ਦੇਣ ਚ ਚੱਕ ਲਿਆ, ਚੱਲ ਤੇਰੀ ਗੱਲ ਮੰਨਦੇ ਆ, ਲੈਣ ਦੇਣ ਦੀ ਗੱਲ ਅੱਡ ਹੁੰਦੀ ਆ।
ਨਹੀਂ ਸਹੀ ਨਹੀਂ ਭੈਣ। ਹੋਰ ਉਹ ਦੂਜਾ ਕੁੜੀ ਆ ਦਸ ਚ ਹੀ ਜਾਂਦਾ
ਹੂੰ,
ਦੱਸ ਜੇ ਹੁਣ ਆਪਾਂ ਪੰਜ ਸੌ ਦੀ ਚੀਜ਼ ਪੰਜ ਸੌ ਨੂੰ ਮਿਲ ਜੂ ਦੇ ਦੇਂਗੇ, ਪੰਜ ਸੌ ਨਹੀਂ ਦਿੰਦੇ।
ਤੇ ਹੋਰ ਕੀ ਆ। ਨਹੀਂ
ਜੇ ਦਸ ਹਜ਼ਾਰ ਚੀਜ਼ ਪੰਜਾਹ ਹਜ਼ਾਰ ਦੀ ਲੈਣ ਤਾਂ ਵੀ ਨਹੀਂ ਵਿਕਦੀ, ਉਹਨੇ ਦੀ ਵਿਕਣੀ ਹੈ ਤਾਂ ਧੰਦਾ ਤਾਂ ਤੇਰਾ ਤੁਲ ਗਿਆ ਰੇਟ।
ਚਲੋ ਤਾਂ ਜੱਗੀ ਖੜਕਾਟ ਪਾਈ ਜਾਂਦਾ। ਹਾਂ।
ਉਹ ਤਾਂ ਚਾਰ ਕੁ ਆਇਆ ਬੰਦਾ ਲੈਟ ਆਇਆ ਨੇ, ਚਲੋ ਮੈਂ ਵੀ ਇੱਕ ਅੱਧਾ ਲੈ ਲੂ ਦੇ ਦੇ।
ਹਾਂ ਨਹੀਂ ਮੈਂ ਇੰਨਾ ਨਹੀਂ ਨਾ ਘਾਟਾ ਮਾੜਾ ਮੋਟਾ ਕੋਈ ਦੋ ਹਜ਼ਾਰ ਹਜ਼ਾਰ ਇੰਨਾ ਚੱਲ ਜਾਂਦਾ ਹੁੰਦਾ, ਬਾਹਲਾ ਨਹੀਂ।
ਕੀ ਚਾਹਨਾ ਦੱਸ, ਕੀ ਚਾ
ਘਾਟਾ ਪਾਉਂਦੇ ਆ ਤੈਨੂੰ,
ਪੰਤਾਲੀ ਦੇ ਦਾਂਗੇ ਆਪਾਂ ਦੋਵੇਂ।
ਰਵਾ ਦੇ ਦਿੰਦਾ।
ਰੰਜੂ ਬਾਲ ਰਵਾ ਦੇ ਅੱਗੇ ਉਹ ਨਹੀਂ ਹੈਗਾ ਕੁਛ।
ਉਹ ਨਾ ਕਰ।